ਨਿਊਜ਼ੀਲੈਂਡ ਤੋਂ ਇੱਕ ਅਜੀਬੋ-ਗਰੀਬ ਖਬਰ ਆਈ ਸਾਹਮਣੇ। ਕੁੱਤੇ ਨੂੰ ਖਾਣਾ ਖਵਾਉਣਾ ਪਿਆ ਮਹਿੰਗਾ, ਔਰਤ ਨੂੰ ਹੋਈ ਕੈਦ। ਜੀ ਹਾਂ, ਜੇਕਰ ਤੁਸੀਂ ਵੀ ਅਵਾਰਾ ਕੁੱਤਿਆਂ ਨੂੰ ਜਾਂ ਪਾਲਤੂ ਕੁੱਤਿਆਂ ਨੂੰ ਖਾਣਾ ਖਵਾਉਂਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਗਲੀਆਂ ਵਿੱਚ ਘੁੰਮਦੇ ਕੁੱਤਿਆਂ ਅਤੇ ਆਪਣੇ ਪਾਲਤੂ ਕੁੱਤਿਆਂ ਨੂੰ ਸੋਚ ਸਮਝ ਕੇ ਤੁਸੀਂ ਖਾਣਾ ਖਵਾ ਸਕਦੇ ਹੋ। ਲੋਕ ਅਕਸਰ ਉਹਨਾਂ ਨੂੰ ਬਿਨਾਂ ਸੋਚੇ ਸਮਝੇ ਭੋਜਨ ਦਿੰਦੇ ਹਨ ਅਤੇ ਇਹ ਜਾਣੇ ਬਿਨਾਂ ਕਿ ਉਹਨਾਂ ਦਾ ਢਿੱਡ ਭਰਿਆ ਹੈ ਜਾਂ ਨਹੀਂ। ਅਜਿਹਾ ਹੀ ਇੱਕ ਔਰਤ ਨੇ ਕੀਤਾ। ਉਹ ਹਰ ਰੋਜ਼ ਆਪਣੇ ਪਾਲਤੂ ਕੁੱਤੇ ਨੂੰ ਲੋੜ ਤੋਂ ਵੱਧ ਭੋਜਨ ਖਵਾਉਂਦੀ ਸੀ। ਅਜਿਹਾ ਕਰਨ ਕਾਰਨ ਇੱਕ ਦਿਨ ਕੁੱਤੇ ਦੀ ਮੌਤ ਹੋ ਗਈ ਅਤੇ ਫਿਰ ਔਰਤ ਨੂੰ ਜੇਲ੍ਹ ਜਾਣਾ ਪਿਆ। ਜੀ ਹਾਂ, ਇਹ ਮਾਮਲਾ ਨਿਊਜ਼ੀਲੈਂਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਨੂੰ 2 ਮਹੀਨੇ ਦੀ ਜੇਲ੍ਹ ਹੋਈ ਹੈ। ਦਰਅਸਲ ਇਸ ਔਰਤ ਤੇ ਦੋਸ਼ ਹੈ ਕਿ ਉਸਨੇ ਆਪਣੇ ਪਾਲਤੂ ਕੁੱਤੇ ਨੂੰ ਬਹੁਤ ਜ਼ਿਆਦਾ ਖਾਣਾ ਖਵਾਇਆ, ਜਿਸ ਕਾਰਨ ਉਹ ਬਿਮਾਰ ਹੋ ਗਿਆ ਤੇ ਉਸ ਦੀ ਮੌਤ ਹੋ ਗਈ। ਔਰ ਇਸ ਔਰਤ ਦੇ ਵੱਲੋਂ ਫਿਲਹਾਲ ਕਿ ਇਹ ਜਾਣਬੁੱਝ ਕੇ ਨਹੀਂ ਸੀ ਖਵਾ ਰਹੀ, ਇਸ ਨੂੰ ਪਤਾ ਹੀ ਨਹੀਂ ਸੀਗਾ ਕਿ ਉਸ ਨੂੰ ਉਸ ਦੀ ਸਿਹਤ ਵਿਗੜ ਸਕਦੀ ਹੈ। ਜ਼ਿਆਦਾ ਖਾਣਾ ਖਾਣ ਕਾਰਨ ਕੁੱਤੇ ਦਾ ਭਾਰ 53.7 ਕਿਲੋ ਹੋ ਗਿਆ। ਉਸ ਦੇ ਸਰੀਰ ਤੇ ਚਰਬੀ ਇੰਨੀ ਮੋਟੀ ਪਰਤ ਸੀ ਕਿ ਕੁੱਤੇ ਦੀ ਦਿਲ ਦੀ ਧੜਕਣ ਨੂੰ ਸੁਣਨਾ ਵੀ ਮੁਸ਼ਕਲ ਸੀ। ਇਸ ਅਜੀਬੋ-ਗਰੀਬ ਮਾਮਲੇ ਦੇ ਵਿੱਚ ਕੁੱਤੇ ਦੀ ਮਾਲਕਣ ਨੂੰ 2 ਮਹੀਨੇ ਦੀ ਸਜ਼ਾ ਹੋਈ ਹੈ। ਔਰ ਜਦੋਂ ਕੁੱਤੇ ਦੇ ਮਾਲਕ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਮੰਨਿਆ ਕਿ ਬਿਸਕੁਟ ਅਤੇ ਕੁੱਤੇ ਦੇ ਖਾਣੇ ਤੋਂ ਇਲਾਵਾ ਉਹ ਹਰ ਰੋਜ਼ ਆਪਣੇ ਪਾਲਤੂ ਕੁੱਤੇ ਨੂੰ ਚਿਕਨ ਦੇ 8 ਤੋਂ 10 ਟੁਕੜੇ ਖਵਾਉਂਦੀ ਸੀ। ਔਰਤ ਦੇ ਇਸ ਵਤੀਰੇ ਨੂੰ ਅਸਹਿਣਸ਼ੀਲ ਦੱਸਿਆ ਤੇ ਉਸ ਦੀ ਆਲੋਚਨਾ ਕੀਤੀ। ਇਸ ਦੇ ਨਾਲ ਹੀ ਕਿਹਾ ਕਿ ਜਾਨਵਰ ਰੱਖਣ ਵਾਲਿਆਂ ਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਸ ਦਾ ਢਿੱਡ ਕਿੰਨਾ ਕੁ ਭੋਜਨ ਖਾ ਸਕਦਾ ਹੈ ਔਰ ਕਿੰਨਾ ਕੁ ਭੋਜਨ ਉਸ ਦੇ ਲਈ ਸਹੀ ਹੈਗਾ ਹੈ। ਔਰ ਜੇਕਰ ਤੁਸੀਂ ਵੀ ਆਪਣੇ ਕੁੱਤਿਆਂ ਨੂੰ ਲੋੜ ਤੋਂ ਵੱਧ ਖਵਾਉਂਦੇ ਹੋ ਤਾਂ ਸਾਵਧਾਨ ਹੋ ਜਾਓ, ਕਿਤੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਨਾ ਹੋ ਜਾਵੇ। ਨਿਊਜ਼ੀਲੈਂਡ ਤੋਂ ਇੱਕ ਅਜੀਬੋ-ਗਰੀਬ ਖਬਰ ਆਈ ਸਾਹਮਣੇ। ਕੁੱਤੇ ਨੂੰ ਖਾਣਾ ਖਵਾਉਣਾ ਪਿਆ ਮਹਿੰਗਾ, ਔਰਤ ਨੂੰ ਹੋਈ ਕੈਦ। ਜੀ ਹਾਂ, ਜੇਕਰ ਤੁਸੀਂ ਵੀ ਅਵਾਰਾ ਕੁੱਤਿਆਂ ਨੂੰ ਜਾਂ ਪਾਲਤੂ ਕੁੱਤਿਆਂ ਨੂੰ ਖਾਣਾ ਖਵਾਉਂਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਗਲੀਆਂ ਵਿੱਚ ਘੁੰਮਦੇ ਕੁੱਤਿਆਂ ਅਤੇ ਆਪਣੇ ਪਾਲਤੂ ਕੁੱਤਿਆਂ ਨੂੰ ਸੋਚ ਸਮਝ ਕੇ ਤੁਸੀਂ ਖਾਣਾ ਖਵਾ ਸਕਦੇ ਹੋ। ਲੋਕ ਅਕਸਰ ਉਹਨਾਂ ਨੂੰ ਬਿਨਾਂ ਸੋਚੇ ਸਮਝੇ ਭੋਜਨ ਦਿੰਦੇ ਹਨ ਅਤੇ ਇਹ ਜਾਣੇ ਬਿਨਾਂ ਕਿ ਉਹਨਾਂ ਦਾ ਢਿੱਡ ਭਰਿਆ ਹੈ ਜਾਂ ਨਹੀਂ। ਅਜਿਹਾ ਹੀ ਇੱਕ ਔਰਤ ਨੇ ਕੀਤਾ। ਉਹ ਹਰ ਰੋਜ਼ ਆਪਣੇ ਪਾਲਤੂ ਕੁੱਤੇ ਨੂੰ ਲੋੜ ਤੋਂ ਵੱਧ ਭੋਜਨ ਖਵਾਉਂਦੀ ਸੀ। ਅਜਿਹਾ ਕਰਨ ਕਾਰਨ ਇੱਕ ਦਿਨ ਕੁੱਤੇ ਦੀ ਮੌਤ ਹੋ ਗਈ ਅਤੇ ਫਿਰ ਔਰਤ ਨੂੰ ਜੇਲ੍ਹ ਜਾਣਾ ਪਿਆ। ਜੀ ਹਾਂ, ਇਹ ਮਾਮਲਾ ਨਿਊਜ਼ੀਲੈਂਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਨੂੰ 2 ਮਹੀਨੇ ਦੀ ਜੇਲ੍ਹ ਹੋਈ ਹੈ। ਦਰਅਸਲ ਇਸ ਔਰਤ ਤੇ ਦੋਸ਼ ਹੈ ਕਿ ਉਸਨੇ ਆਪਣੇ ਪਾਲਤੂ ਕੁੱਤੇ ਨੂੰ ਬਹੁਤ ਜ਼ਿਆਦਾ ਖਾਣਾ ਖਵਾਇਆ, ਜਿਸ ਕਾਰਨ ਉਹ ਬਿਮਾਰ ਹੋ ਗਿਆ ਤੇ ਉਸ ਦੀ ਮੌਤ ਹੋ ਗਈ।
ਔਰ ਇਸ ਔਰਤ ਦੇ ਵੱਲੋਂ ਫਿਲਹਾਲ ਕਿ ਇਹ ਜਾਣਬੁੱਝ ਕੇ ਨਹੀਂ ਸੀ ਖਵਾ ਰਹੀ, ਇਸ ਨੂੰ ਪਤਾ ਹੀ ਨਹੀਂ ਸੀਗਾ ਕਿ ਉਸ ਨੂੰ ਉਸ ਦੀ ਸਿਹਤ ਵਿਗੜ ਸਕਦੀ ਹੈ। ਜ਼ਿਆਦਾ ਖਾਣਾ ਖਾਣ ਕਾਰਨ ਕੁੱਤੇ ਦਾ ਭਾਰ 53.7 ਕਿਲੋ ਹੋ ਗਿਆ। ਉਸ ਦੇ ਸਰੀਰ ਤੇ ਚਰਬੀ ਇੰਨੀ ਮੋਟੀ ਪਰਤ ਸੀ ਕਿ ਕੁੱਤੇ ਦੀ ਦਿਲ ਦੀ ਧੜਕਣ ਨੂੰ ਸੁਣਨਾ ਵੀ ਮੁਸ਼ਕਲ ਸੀ। ਇਸ ਅਜੀਬੋ-ਗਰੀਬ ਮਾਮਲੇ ਦੇ ਵਿੱਚ ਕੁੱਤੇ ਦੀ ਮਾਲਕਣ ਨੂੰ 2 ਮਹੀਨੇ ਦੀ ਸਜ਼ਾ ਹੋਈ ਹੈ। ਔਰ ਜਦੋਂ ਕੁੱਤੇ ਦੇ ਮਾਲਕ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਮੰਨਿਆ ਕਿ ਬਿਸਕੁਟ ਅਤੇ ਕੁੱਤੇ ਦੇ ਖਾਣੇ ਤੋਂ ਇਲਾਵਾ ਉਹ ਹਰ ਰੋਜ਼ ਆਪਣੇ ਪਾਲਤੂ ਕੁੱਤੇ ਨੂੰ ਚਿਕਨ ਦੇ 8 ਤੋਂ 10 ਟੁਕੜੇ ਖਵਾਉਂਦੀ ਸੀ। ਔਰਤ ਦੇ ਇਸ ਵਤੀਰੇ ਨੂੰ ਅਸਹਿਣਸ਼ੀਲ ਦੱਸਿਆ ਤੇ ਉਸ ਦੀ ਆਲੋਚਨਾ ਕੀਤੀ। ਇਸ ਦੇ ਨਾਲ ਹੀ ਕਿਹਾ ਕਿ ਜਾਨਵਰ ਰੱਖਣ ਵਾਲਿਆਂ ਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਸ ਦਾ ਢਿੱਡ ਕਿੰਨਾ ਕੁ ਭੋਜਨ ਖਾ ਸਕਦਾ ਹੈ ਔਰ ਕਿੰਨਾ ਕੁ ਭੋਜਨ ਉਸ ਦੇ ਲਈ ਸਹੀ ਹੈਗਾ ਹੈ। ਔਰ ਜੇਕਰ ਤੁਸੀਂ ਵੀ ਆਪਣੇ ਕੁੱਤਿਆਂ ਨੂੰ ਲੋੜ ਤੋਂ ਵੱਧ ਖਵਾਉਂਦੇ ਹੋ ਤਾਂ ਸਾਵਧਾਨ ਹੋ ਜਾਓ, ਕਿਤੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਨਾ ਹੋ ਜਾਵੇ। Bureau report, prime Punjab TV.